ਲੈਣ ਲੱਗੇ ਆ ਏਸੀ ਤੇ ਭਾਬੀ ਹੁਣਾਂ ਨੇ ਲੈਣਾ ਏਸੀ ਤੇ ਆਪਾਂ ਸਿਲੈਕਟ ਕੀਤਾ ਐਲ ਜੀ ਕੰਪਨੀ ਦਾ। ਤੇ ਆਹ ਦੇਖੋ, ਆਪਾਂ ਟਾਈਮ ਬਾਅਦ ਆਪਾਂ ਏਸੀ ਲਵਾਉਣ ਲੱਗੇ ਆ ਤੇ ਜਦੋਂ ਮੰਮੀ ਹੁਣਾਂ ਘਰੇ ਲੱਗੇਗਾ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਆ ਤੇ ਮਤਲਬ ਕਿ ਸੁਪਨਾ ਜਿਹਾ ਜਿੱਦਾਂ ਪੂਰਾ ਹੋ ਗਿਆ ਹਨਾ। ਵੱਡੇ ਕੂਲਰ ਵੀ ਆਪਾਂ ਲੈ ਲਏ ਆ ਤੇ ਪਰ ਮੇਰੇ ਪੇਕਿਆਂ ਘਰੇ ਏਸੀ ਲੱਗਣ ਲੱਗਾ, ਮੈਨੂੰ ਇੰਨੀ ਖੁਸ਼ੀ ਆ ਕਿ ਮੈਂ ਦੱਸ ਨਹੀਂ ਸਕਦੀ। ਆਪ ਆਪਾਂ ਨੂੰ ਤੇ ਤੁਸੀਂ ਵੀ ਦੱਸਣਾ ਤੁਹਾਨੂੰ ਕਿੱਦਾਂ ਦਾ ਲੱਗਿਆ ਸਾਡਾ ਵਲੋਗ ਇਹ ਵਾਲਾ ਜਿਹੜਾ ਆਪਾਂ ਰੈਡੀ ਕਰਨ ਦੇ ਆ, ਤੇ ਬਣੇ ਰਹਿਣਾ ਵਲੋਗ ਦੇ ਨਾਲ ਤੇ ਅੱਗੇ ਵੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਸਾਡੇ ਘਰੇ ਏਸੀ ਲੱਗਦਾ ਜਾਂ ਫਿਰ ਆਪਾਂ ਅੱਗੇ ਕੰਟੀਨਿਊ ਰੱਖਾਂਗੇ।
ਹਾਂਜੀ, ਇਹ ਆਪਾਂ ਸ਼ੌਪ ਤੋਂ ਲਿਆ ਸੀਗਾ। ਇਹ ਅੰਕਲ ਜੀ ਹੁਣੀ ਨੇ ਜਿਨ੍ਹਾਂ ਦੀ ਆਪਾਂ ਸ਼ੌਪ ਤੋਂ ਹਰ ਇੱਕ ਸਾਡਾ ਸਮਾਨ ਨਾ ਸਾਰਾ ਹੀ ਅੰਕਲ ਜੀ ਦੀ ਹੁਣਾਂ ਦੀ ਸ਼ੌਪ ਤੋਂ ਜਾਂਦਾ। ਆਪਾਂ ਇਨਵੇਟਰ ਵੀ ਇੱਥੇ ਖੜਿਆ ਸੀ, ਗੀਜ਼ਰ ਵੀ ਇੱਥੇ ਖੜਿਆ ਸੀ, ਆਪਣੇ ਘਰ ਦੀ ਹਰ ਚੀਜ਼ ਨਾ ਇੱਥੇ ਹੀ ਜਾਂਦੀ ਆ। ਤੇ ਦੇਖੋ ਆਹ ਸ਼ੌਪ ਹੈ ਉਹਨਾਂ ਦੀ।
ਜਾ।
ਫਤਿਹ ਸਾਡੇ ਨਾਲ ਚਲਾ ਗਿਆ ਤਾਂ ਆਪਣੀ ਮੰਮਾ ਨੂੰ ਕਹਿੰਦਾ ਮੈਨੂੰ ਚੱਕ ਕੇ, ਤਾਂ ਅਸੀਂ ਗਰਮੀ ਗਰਮੀ ਹੋ ਗਈ ਆ। ਪਏ ਸੀ ਅੰਦਰ, ਆ ਦੇਖੋ। ਤੇ ਅੰਕਲ ਜੀ ਨੇ ਨਾ ਏਸੀ ਅੰਦਰ ਰੱਖਤਾ ਸੀ ਸਾਡੇ ਆਉਣ ਤੋਂ ਪਹਿਲਾਂ ਹੀ। ਆਪਾਂ ਆਂਦੇ ਪਏ ਸੀ ਪੈਰ ਚੱਲ ਕੇ। ਤਾਂ ਆ ਦੇਖੋ, ਆਪਾਂ ਮੈਂ ਇੱਕ ਦਿਨ ਵਲੌਗ 'ਚ ਵੀ ਕਿਹਾ ਸੀ ਨਾ ਕਿ ਵਾਹਿਗੁਰੂ ਜੀ ਛੇਤੀ ਤੋਂ ਛੇਤੀ ਹੁਣ ਆਪਾਂ ਇਹ ਏਸੀ ਵੀ ਲਗਵਾਵਾਂਗੇ, ਤਾਂ ਅੱਜ ਵਾਹਿਗੁਰੂ ਜੀ ਨੇ ਚਲੋ ਮਿਹਰ ਹੋਈ ਤਾਂ ਆਪਾਂ ਏਸੀ ਵੀ ਲਵਾ ਲਿਆ ਅੱਜ, ਹਨਾ। ਤੇ ਵਾਹਿਗੁਰੂ ਜੀ ਇੱਦਾਂ ਹੀ ਮਿਹਰ ਕਰਦੇ ਰਹਿਣ। ਦਿਨ ਹੋ ਗਿਆ ਸੀ, ਕੱਲ੍ਹ ਆਪਾਂ ਏਸੀ ਲੈ ਕੇ ਆਏ ਸੀ ਨਾ, ਤੇ ਅੱਜ ਆਉਣਾ ਸੀ ਏਸੀ ਵਾਲੇ ਨੇ ਫਿਟਿੰਗ ਕਰਨ, ਹਨਾ। ਤਾਂ ਆਪਾਂ ਕਿਹਾ ਚਲੋ ਫਿਰ ਫਟਾਫਟ ਕੰਮ ਵੀ ਕਰ ਲਈਏ। ਆਪਾਂ ਫਟਾਫਟ ਅੱਜ ਕੰਮ ਕੀਤਾ, ਮੈਂ ਝਾੜੂ ਪੋਚੇ ਦਾ ਕੰਮ ਕਰ ਲਿਆ, ਮੰਮੀ ਨੇ ਮੇਰੇ ਕੋਲ ਹੈਲਪ ਕਰਾਤੀ, ਮੰਮੀ ਨੇ ਕਿਚਨ ਸਾਰਾ ਹੀ ਮੰਮੀ ਨੇ ਸਾਫ਼ ਕੀਤਾ ਅੱਜ। ਨਹੀਂ ਤਾਂ ਮੰਮੀ ਬਹੁਤ ਘੱਟ ਕੰਮ ਕਰਦੇ ਨੇ, ਤਾਂ ਅੱਜ ਫਿਰ ਮੰਮੀ ਨੂੰ ਵੀ ਪਤਾ ਸੀ ਨਾ ਵੀ ਆਪਣੇ ਏਸੀ ਵਾਲਿਆਂ ਨੇ ਆਉਣਾ, ਹਨਾ। ਤੇ ਮੰਮੀ ਨੇ ਫਟਾਫਟ ਮੇਰੀ ਹੈਲਪ ਕਰਾਈ, ਮੰਮੀ ਨੇ ਭਾਂਡੇ ਸਾਫ਼ ਕਰ ਦਿੱਤੇ। ਤੇ ਹੁਣ ਆਪਾਂ ਕਿਹਾ ਆਪਾਂ ਫਟਾਫਟ ਰੋਟੀ ਬਣਾ ਕੇ ਤਾਂ ਫ੍ਰੀ ਹੋ ਜਾਈਏ, ਫਿਰ ਏਸੀ ਵਾਲੇ ਨੇ ਆ ਜਾਣਾ, ਹਨਾ। ਤਾਂ ਬੱਚੇ ਕਹਿ ਰਹੇ ਸੀ ਮਾਮੀ ਆਲੂ ਨਿਊਟਰੀ ਬਣਾ ਦਿਓ, ਆਪਾਂ ਕਿਹਾ ਚਲੋ ਆਲੂ ਨਿਊਟਰੀ ਬਣਾ ਦਿੰਦੇ ਆ। ਤੇ ਸ਼ਾਮ ਜਾ ਕੇ ਫਤਿਹ ਕਹਿ ਬੱਚੇ ਕਹਿ ਰਹੇ ਨੇ ਹੁਣ ਰਾਜਮਾ ਚਾਵਲ ਖਾਣੇ ਨੇ, ਆਪਾਂ ਕਿਹਾ ਚਲੋ ਨਾਲੇ ਰਾਜਮਾ ਚਾਵਲ ਵੀ ਭਿਉਂ ਦਾਂਗੇ, ਹਨਾ, ਰਾਜਮਾ ਵੀ ਭਿਉਂ ਦਾਂਗੇ ਆਪਾਂ। ਤੇ ਲਾਈਟ ਚੱਲ ਗਈ ਸੀ, ਲਾਈਟ ਦੀ ਤਾਂ ਬਹੁਤ ਜ਼ਿਆਦਾ ਸਾਡੇ ਪ੍ਰੋਬਲਮ ਆ ਰਹੀ, ਬਹੁਤ ਹੀ ਜ਼ਿਆਦਾ, ਹਨਾ। ਤੇ ਮੈਂ ਫਿਰ ਨਾ ਚੱਲੀ ਫਟਾਫਟ ਕਰਕੇ ਮੈਂ ਤਾਂ ਨਹੀਂ ਮੈਂ ਸਾਰਾ ਮਸਾਲਾ ਤਿਆਰ ਕਰ ਲਿਆ ਤੇ ਇਹਦੇ ਵਿੱਚ ਮੈਂ ਲਸਣ ਅਦਰਕ ਕੁੱਟ ਕੇ ਰੱਖ ਲਿਆ। ਮੈਂ ਕਿਹਾ ਚਲੋ ਫਟਾਫਟ ਸਬਜ਼ੀ ਦਾ ਤੜਕਾ ਤਿਆਰ ਹੋ ਜਾਏਗਾ, ਲਾਈਟ ਨੂੰ ਟਿੱਕਾਂਗੀ ਤਾਂ ਫਿਰ ਤਾਂ ਬਹੁਤ ਜ਼ਿਆਦਾ ਮੈਨੂੰ ਟਾਈਮ ਲੱਗ ਜਾਏਗਾ, ਹਨਾ। ਆਲੂ ਆਪਾਂ ਕੱਟ ਕੇ ਰੱਖ ਲਏ ਸੀਗੇ ਤੇ ਮੈਂ ਕਿਹਾ ਚਲੋ ਪਾਣੀ 'ਚ ਭਿਉਂ ਕੇ ਰੱਖ ਦਿੰਦੇ ਹਾਂ ਫਿਰ, ਹਨਾ। ਫਿਰ ਆਪਾਂ ਨਿਊ ਨਿਊਟਰੀ ਵੀ ਭਿਉਂ ਕੇ ਰੱਖਦੇ ਹਾਂ ਤੇ ਰਾਜਮਾ ਵੀ ਭਿਉਂ ਕੇ ਰੱਖਦੇ ਹਾਂ। ਤੇ ਚਾਹ ਮੈਂ ਧਰ ਦਿੱਤੀ ਸੀਗੀ। ਨਕਸ਼ ਕਹਿ ਰਹੇ ਸੀ ਭਾਬੀ ਥੋੜ੍ਹੀ ਥੋੜ੍ਹੀ ਚਾਹ ਬਣਾ ਲਓ, ਮੈਂ ਕਿਹਾ ਚਲੋ ਠੀਕ ਹੈ ਚਾਹ ਬਣਾ ਲੈਂਦੇ ਹਾਂ। ਤੇ ਗਿਆਰਾਂ ਕੁ ਵਜੇ ਤਾਂ ਆਪਾਂ ਵੈਸੇ ਵੀ ਚਾਹ ਪੀਣੀ ਪੀਣੀ ਆ, ਤੇ ਮੈਂ ਕਿਹਾ ਚਲੋ ਥੋੜ੍ਹੀ ਥੋੜ੍ਹੀ ਆਪਾਂ ਚਾਹ ਬਣਾ ਲੈਂਦੇ ਤੇ ਨਾਲ ਹੀ ਆਪਾਂ ਹੁਣ ਭਿਉਂ ਦਾਂਗੇ ਰਾਜਮਾ। ਮੈਂ ਭਿਉਂ ਦਿੰਦੇ ਹਾਂ ਥੋੜ੍ਹੇ ਜਿਹੇ ਨੂੰ ਕੱਟ ਲਗਾ, ਮੈਂ ਕਿਹਾ ਚਲੋ ਸ਼ਾਮ ਤੱਕ ਨਾ ਫਿਰ ਚੰਗੀ ਤਰ੍ਹਾਂ ਭਿੱਜ ਜਾਣਗੇ ਰਾਜਮਾ।
ਹੁਣ ਗਰਮੀ ਵੀ ਹੋ ਗਈ ਨਾ, ਫਿਰ ਮੈਂ ਜਲਦੀ ਸਬਜ਼ੀ ਧਰ ਦੇਣੀ, ਫਿਰ ਸ਼ਾਮ ਨੂੰ ਨਾ ਫ੍ਰੀ ਹੋ ਜਾਈਦਾ, ਬਸ ਥੋੜੀ ਸਬਜ਼ੀ ਬਣਾ ਕੇ ਰੱਖ ਦੋ ਤੇ ਫਿਰ ਰਹਿ ਜਾਂਦੇ ਨੇ ਫੁਲਕੇ ਰਹਿ ਜਾਂਦੇ ਨੇ, ਤੇ ਫਿਰ ਉਸੇ ਟਾਈਮ ਜਦੋਂ ਬੱਚੇ ਮੰਗਦੇ ਨੇ ਫਿਰ ਆਪਾਂ ਉਦੋਂ ਹੀ ਬਣਾਉਂਦੇ ਹਾਂ। ਸਬਜ਼ੀ ਬਣੀ ਹੋਈ ਨਾ ਫਿਰ ਟੈਨਸ਼ਨ ਵੀ ਨਹੀਂ ਹੁੰਦੀ। ਹਾਂਜੀ, ਆਪਾਂ ਰਾਜਮਾ ਭਿਉਂ ਕੇ ਰੱਖਦੇ ਸੀਗੇ ਤੇ ਚਾਹ ਆਪਣੀ ਪਈ ਸੀ ਰਿੱਝਦੀ, ਆਪਾਂ ਹੁਣ ਇੱਥੇ ਦੁੱਧ ਵੀ ਪਾਵਾਂਗੇ, ਦੁੱਧ ਪਾਣੀ। ਹਾਂਜੀ, ਚਾਹ ਆਪਣੀ ਰਿੱਝ ਗਈ ਸੀ ਤਾਂ ਆਪਾਂ ਕਿਹਾ ਚਲੋ ਦੁੱਧ ਪਾ ਦਈਏ, ਤੇ ਰਿੱਝੀ ਰਿੱਝੀ ਜਿਹੀ ਚਾਹ ਵਧੀਆ ਲੱਗਦੀ ਹੈ ਨਾ, ਲਾਲ ਲਾਲ ਜਿਹੀ ਚਾਹ। ਤੇ ਆਪਾਂ ਆਪਣੇ ਲਈ ਚਾਹ ਪਾ ਲਾਂਗੇ ਦੁੱਧ ਦੇ ਚੱਕ। ਵੈਸੇ ਆਪਾਂ ਬਸ ਖਾ ਕੇ ਰੱਖ ਸੀ ਲਿਫਾਫੇ 'ਚ ਕੂੜਾ। ਹਾਂਜੀ, ਆਪਣੇ ਨਾ ਤੇ ਗਿੱਲਾ ਕੂੜਾ ਨਾ ਡਸਟਬਿਨ 'ਚ ਪਾ ਦੋ ਨਾ, ਤੇ ਕਹਿੰਦੇ ਗੁੱਸੇ ਹੁੰਦੇ ਨੇ ਜਦੋਂ ਕੂੜਾ ਚੁੱਕਣ ਵਾਲੇ ਆਉਂਦੇ ਨੇ ਨਾ, ਕਹਿੰਦੇ ਹੁੰਦੇ ਨੇ ਇੱਕ ਸਾਈਡ ਗਿੱਲਾ ਕੂੜਾ ਰੱਖਿਆ ਕਰੋ, ਇੱਕ ਸਾਈਡ ਸੁੱਕਾ ਕੂੜਾ ਰੱਖਿਆ ਕਰੋ, ਹਨਾ। ਤੇ ਆਪਾਂ ਵੀ ਨਾ ਇੱਕ ਸਾਈਡ ਗਿੱਲਾ ਕੂੜਾ ਰੱਖਦੇ, ਇੱਕ ਸਾਈਡ ਸੁੱਕਾ। ਸਬਜ਼ੀ ਮੈਂ ਦਿੱਤੀ ਸੀ ਧਰ, ਨਕਸ਼ ਬਾਹਰ ਬੈਠੇ ਨੇਲ ਕੱਟਦੇ ਪਏ ਪਏ ਸੀ। ਅੱਜ ਤਾਂ ਨਕਸ਼ ਹੋਣੀ ਪਾਣੀ ਦੇ ਨਾਲ ਮਟਰੀ ਖਾਂਦੇ ਨੇ,
ਹਾਏ, ਪਾਣੀ ਕਿੰਨਾ ਠੰਡਾ ਹੈ,
ਤੇ ਪਾਣੀ ਦੂਜਾ ਲੈ ਲਓ।
ਬਹੁਤ ਠੰਡਾ ਪਾਣੀ ਪੀ ਰਹੇ ਆ,
ਆਸ਼ੀਸ਼ ਬੇਟਾ ਨਾ ਪੀਓ।
ਬਹੁਤ ਠੰਡਾ। ਮੈਂ ਮੰਗਾਈ ਆ ਮਟਰੀ, ਮੰਗਾਈ ਕੀ ਲਿਆਂਦੀ ਹੋਈ ਸੀ ਪਹਿਲਾਂ ਹੀ। ਮਟਰੀ ਬਹੁਤ ਸਵਾਦ ਹੁੰਦੀ ਹੈ। ਇੱਥੇ ਇੱਕ ਹੋਟਲ ਆ ਲਾਗੇ ਉਹਦੀ। ਆਪਾਂ ਵੇਖ
ਆਹ ਲਓ ਫੜੋ।
ਆਪਾਂ ਵੇਖਦੇ ਹਾਂ ਹੁਣ। ਚਾਹ ਆਪਾਂ ਪਹਿਲਾਂ ਹੀ ਪੀ ਲਈ ਆ, ਦੋ ਤਿੰਨ ਮਿੰਟ ਹੋਏ ਚਾਹ ਪੀਤੀ ਨੂੰ।
ਹੁਣ ਪਾਣੀ ਨਾਲ
ਬਾਅਦ ਚ ਚੇਤੇ ਆਇਆ ਕਿ ਮਟਰੀ ਤੇ ਆਪਾਂ ਖਾਧੀ ਨਹੀਂ।
ਠੰਡਾ ਪਾਣੀ ਨਾਲ ਮਟਰੀ ਖਾ ਲਓ। ਹੁਣ ਕੂਲਰ ਸਾਫ਼ ਕਰਨਾ ਸੀ। ਕੂਲਰ ਨਾ ਆਪਣੇ ਪਿੱਛੇ ਨਾ ਡਸਟ ਬਹੁਤ ਜ਼ਿਆਦਾ, ਜਿੱਦਾਂ ਕੂਲਰ ਜਦੋਂ ਹਵਾ ਆਉਂਦੀ ਹੈ ਨਾ ਤਾਂ ਉਹ ਵਾਲ ਵਗੈਰਾ ਸਾਰੇ ਨਾ ਕੂਲਰ ਨੂੰ ਇੱਥੇ ਲੱਗ ਗਏ ਸੀ। ਤਾਂ ਫਿਰ ਤੋਸ਼ੀ ਤੇ ਇਹਨਾਂ ਦਾ ਛੋਟਾ ਵੀਰਾ ਨਾ, ਹਾਂਜੀ ਹਾਂਜੀ ਆ ਦੇਖੋ।
ਆ ਵੇਖੋ, ਆ ਵੇਖੋ ਕਾਕੀ, ਇੱਧਰ ਵੇਖੋ, ਇੰਨਾ ਗੰਦ ਨਿਕਲਿਆ ਕੂਲਰ ਚੋਂ।
ਆ ਦੇ ਦੇਖ ਫਤਿਹ।
ਆ ਵੇਖੋ, ਹਵਾ ਕੀ ਆਣੀ ਹੁਣ ਕਰ ਦੇਣਾ ਏਸੀ ਆਪਾਂ ਵਾਪਸ।
ਹਾਂਜੀ, ਆਪਾਂ ਏਸੀ ਵਾਪਸ ਕਰਨ ਦੇ ਤਰੀਕੇ ਕਰਦੇ ਆ।
ਆ ਵੇਖੋ ਕਿੰਨਾ ਗੰਦ ਨਿਕਲਿਆ, ਵੇਖੋ ਏ ਇੱਧਰ ਵੇਖੋ, ਵੇਖੋ ਗਾਇਸ, ਇੰਨਾ ਗੰਦ ਸੀ ਇਹਨਾਂ ਦੇ ਕੂਲਰ 'ਚ, ਹਵਾ ਹੀ ਨਹੀਂ ਦਿੰਦਾ ਸੀਗਾ।
ਆ ਲੈ ਬੇਟਾ ਨਾ
ਇੰਨੀ ਪਰੇਸ਼ਾਨ ਹੋ ਗਈ, ਮੈਂ ਕਿਹਾ ਕੂਲਰ ਸਾਫ਼ ਕਰੀਏ ਆਪਾਂ।
ਫਿਰ ਇਹਨਾਂ ਦੇ ਚਾਚੂ ਵੀ ਲੱਗੇ ਹੋਏ ਸੀਗੇ, ਤੇ ਆਸ਼ੀਸ਼ ਮੋਹਨ ਦੀ ਤਾਂ ਆਦਤ ਹੀ ਹੈ ਨਾ, ਜਦੋਂ ਵੀ ਇਹਨਾਂ ਦਾ ਚਾਚੂ ਕੋਈ ਵੀ ਕੰਮ, ਪਹਿਲੇ ਹੀ ਆਦਤ ਇਹਨਾਂ ਦਾ ਚਾਚੂ ਥੋੜਾ ਜਿਹਾ ਕੰਮ ਕਰੇਗਾ ਨਾ, ਇਹਨਾਂ ਦੋਨਾਂ ਨੇ ਨਾਲ ਹੀ ਲੱਗ ਜਾਣਾ ਆ। ਤੇ ਇਹਨਾਂ ਦੇ ਚਾਚੂ ਸੀ, ਚਾਚੂ ਇਹਨਾਂ ਦੇ ਪਸੀਨਾ ਪਸੀਨੀ ਹੋ ਗਏ ਸੀ, ਕਹਿ ਰਹੇ ਸੀ ਚਲੋ ਅੱਜ ਮੈਂ ਕੂਲਰ ਸਾਫ਼ ਕਰ ਦੇਣਾ ਹਨਾ। ਤੇ ਆਪਾਂ ਕਿਹਾ ਚਲੋ ਵਧੀਆ ਆ। ਰੋਜ਼ ਹੀ ਆਪਾਂ ਇਹਨੂੰ ਕਹਿੰਦੇ ਸੀ ਤੇ ਕਹਿੰਦਾ ਚਲੋ ਅੱਜ ਭਾਬੀ ਜੀ ਆਪਾਂ ਕੂਲਰ ਹੀ ਸਾਫ਼ ਕਰ ਲੈਂਦੇ ਆ। ਤੇ ਤੋਸ਼ੀ ਕਹਿੰਦੀ ਚਲੋ ਕੋਈ ਗੱਲ ਨਹੀਂ, ਨਾਲ ਮੈਂ ਕਰਵਾ ਦਿੰਦੀ ਆ ਹੈਲਪ। ਆਪਾਂ ਤੋਸ਼ੀ ਨੂੰ ਬੁਲਾਇਆ ਹੀ ਤਾਂ ਸੀਗਾ, ਆਪਾਂ ਕਿ ਚਲੋ ਕੂਲਰ ਕਾਲਰ ਸਾਫ਼ ਕਰ ਜੇਗੀ ਸਾਡੇ।
ਤਾਂ ਸ਼ਮੌਨ ਪਾਉਂਦੇ ਪਏ ਸੀ ਇਹਦਾ
ਲਿਓ ਪੱਤੀ।
ਆਹ
ਕੂਲਰ ਦੇ ਪੈਡ ਪਾਉਂਦੇ ਪਏ
ਲੈ
ਵੇਖੋ, ਇੰਨਾ
ਸੀ,
ਮੇਰਾ ਮੂੰਹ ਸਾਫ਼ ਕਰ ਬੇਟਾ।
ਇੰਨਾ ਇੰਨਾ ਸਾਰਾ ਨਿਕਲਿਆ।
ਕੂਲਰ ਦੇ ਪਾਤੇ ਸੀ ਪੈਡ ਇਹਨਾਂ ਦੇ ਚਾਚੂ ਨੇ। ਤਾਂ ਇਹੋ ਜਿਹੇ ਕੰਮ ਇਹਦਾ ਇਹਨਾਂ ਦਾ ਚਾਚੂ ਹੀ ਕਰਦਾ ਹੁੰਦਾ ਹਨਾ।
ਆਹ ਵੇਖੋ, ਇੰਨਾ ਸਾਰਾ ਸੀ, ਹਵਾ ਕਿੱਥੋਂ ਆਣੀ ਸੀ ਕੂਲਰ ਚ?
ਆਹ ਦੇਖੋ ਕਿੰਨਾ ਸਾਰਾ ਨਾ ਇੱਥੇ ਮਿੱਟੀ ਘੱਟਾ ਸੀ ਕਿੰਨੀ ਜ਼ਿਆਦਾ ਦੇ।
ਆ ਇਹ ਆ ਹਵਾ ਆਣ ਦਿੰਦਾ। ਆਹੋ।
ਕਰ ਬੇਟਾ ਬੁੱਗਾ ਸਾਫ਼।
ਤੇ ਤਾਂ ਹੀ ਤਾਂ ਹਵਾ ਨਹੀਂ ਸੀ ਆਉਂਦੀ ਤੋਸ਼ੀ। ਆ ਦੇਖੋ, ਆਸ਼ੀਸ਼ ਨੂੰ ਨਾ ਆਪਣੇ ਚਾਚੂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਬਹੁਤ ਹੀ ਜ਼ਿਆਦਾ।
ਆ ਬੁੱਗਾ ਸਾਫ਼ ਕਰ ਬੇਟਾ।
ਜਿੱਦਾਂ ਇਹਨਾਂ ਦਾ ਚਾਚੂ ਵੀ ਇਹਨਾਂ ਜੋਗੀ ਥੋੜ੍ਹੀ ਤੋਂ ਥੋੜ੍ਹੀ ਚੀਜ਼ ਲੈ ਕੇ ਆਏ ਨਾ, ਇਹ ਵੀ ਆਪਣੇ ਚਾਚੂ ਜੋਗੀ ਨਾ ਚੀਜ਼ ਜ਼ਰੂਰ ਰੱਖਦੇ ਨੇ। ਮੈਂ ਕੋਈ ਚੀਜ਼ ਦਿੰਦੀ ਹੋਵਾਂਗੀ ਨਾ, ਪਹਿਲਾਂ ਪੁੱਛਣਗੇ, ਮੰਮਾ ਚਾਚੂ ਜੋਗੀ ਰੱਖੀ ਆ? ਕਦੀ ਕਦੀ ਤੇ ਮੈਂ ਕਹਿ ਦੇਣੀ ਹੁੰਦੀ ਮੈਂ ਨਹੀਂ ਰੱਖੀ।
ਹਾਂ ਲੈ।
ਪਾਉਣ ਲੱਗ ਗਏ ਸੀ ਉਹਨਾਂ ਦੇ ਕਵਰ 'ਚ, ਉਹ ਪੱਤੀਆਂ ਪਾਉਣ ਲੱਗ ਗਏ ਸੀ ਵੀ ਕੂਲਰ ਨੂੰ ਹੁਣ ਆਪਾਂ ਕਰਨਾ ਸੀ ਬੰਦ।
ਫੜ ਇਹਨੂੰ, ਫੜ।
ਤੇ ਮੰਮੀ ਨੇ ਉੱਧਰ ਕੂਲਰ 'ਚ ਪਾਤਾ ਸੀ ਪਾਣੀ, ਤਾਂ ਬਰਫ਼ ਵੀ ਕੂਲਰ 'ਚ ਆਪਾਂ ਇੱਕ ਵੱਡਾ ਡੂੰਘਾ ਪਾਉਂਦੇ ਹੁੰਦੇ ਹਾਂ, ਤਾਂ ਕੂਲਰ 'ਚ ਪਾਣੀ ਪਾਇਆ, ਬਰਫ਼ ਪੈ ਜਾਵੇ ਨਾ, ਬਹੁਤ ਠੰਡੀ ਠੰਡੀ ਹਵਾ ਆਉਂਦੀ ਆ। ਤੇ ਅੱਜ ਆਪਾਂ ਨੂੰ ਆਏਗੀ ਠੰਡੀ ਠੰਡੀ ਹਵਾ। ਏਸੀ ਤਾਂ ਆਪਣਾ ਲੱਗੇਗਾ ਸ਼ਾਮ ਨੂੰ ਸ਼ਾਇਦ, ਤਾਂ ਕੂਲਰ ਜ਼ਰੂਰ ਹੁਣ ਆਪਾਂ ਠੰਡੀ ਹਵਾ ਆਪਾਂ ਨੂੰ ਲੱਗੇਗੀ।
ਲੈ ਲੈ ਫਤਿਹ। ਕਿੱਥੇ ਚੱਲੀ ਆ?
ਹਾਂਜੀ, ਇੱਥੇ ਨਾ ਆਪਾਂ ਅੰਦਰ ਲਿਆ ਕੇ ਰੱਖ ਲਈ ਸੀ ਰੋਟੀ। ਤਾਂ ਤੋਸ਼ੀ ਕਹਿ ਰਹੇ ਸੀ, ਚਲੋ ਕੋਈ ਗੱਲ ਨਹੀਂ ਭਾਬੀ, ਮੈਂ ਸਾਰਿਆਂ ਨੂੰ ਰੋਟੀ ਪਾ ਕੇ ਦੇਣੀ। ਤੋਸ਼ੀ ਇੱਥੇ ਰੋਟੀ ਪਾ ਕੇ ਦੇਣ ਲੱਗ ਗਏ ਸੀ ਬੱਚਿਆਂ ਨੂੰ, ਤੇ ਬੱਚੇ ਰੋਟੀ ਤੋਂ ਪਹਿਲਾਂ ਤੇ ਬੱਚੇ ਪਾਣੀ ਮੰਗ ਰਹੇ ਸੀ, ਕਿਉਂਕਿ ਜ਼ਿਆਦਾ ਗਰਮੀ ਹੈ ਤੇ ਤੁਹਾਨੂੰ ਪਤਾ ਬੱਚੇ ਪਾਣੀ ਪਾਣੀ ਕਰਦੇ ਨੇ, ਹਨਾ। ਤੇ ਇਹ ਤੇ ਆਪਣੇ ਨਾ ਦੋ ਹੀ ਖੀਰੇ ਰਹਿ ਗਏ ਸੀਗੇ, ਤੇ ਆਪਾਂ ਨੂੰ ਪਤਾ ਲੱਗਿਆ ਆਪਣੇ ਖੀਰੇ ਖਤਮ ਹੋ ਗਏ ਸੀ। ਤਾਂ ਜਦੋਂ ਤੇ ਮੰਮੀ ਜੀ ਦੀ ਤਬੀਅਤ ਖਰਾਬ ਹੋਈ ਨਾ, ਤਾਂ ਆਪਾਂ ਮੰਮੀ ਜੀ ਨੂੰ ਗਰਮੀ 'ਚ ਧੁੱਪੇ ਬਹੁਤ ਹੀ ਘੱਟ ਬਾਹਰ ਜਾਣ ਦਿੰਦੇ ਹਾਂ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੋਸ਼ੀ ਕਹਿ ਰਹੇ, ਭਾਬੀ ਦੋ ਹੀ ਖੀਰੇ ਕੱਟ ਲੈਣੇ। ਮੈਂ ਕਿਹਾ ਹਾਂਜੀ, ਦੋ ਖੀਰੇ ਕੱਟ ਲਓ, ਇੱਕ ਪਿਆਜ਼ ਕੱਟ ਲਿਆ ਸੀ ਆਪਾਂ। ਤਾਂ ਫਿਰ ਤੋਸ਼ੀ ਇੱਥੇ ਬੱਚਿਆਂ ਨੂੰ ਰੋਟੀ ਪਾ ਕੇ ਦੇਣ ਲੱਗ ਗਏ ਸੀਗੇ, ਤੇ ਬੱਚੇ ਕਹਿ ਰਹੇ ਸੀ ਕਿ ਮੈਂ ਹਨੀ ਫਤਿਹ ਕਹਿ ਰਹੇ ਸੀ, ਮਾਮੀ ਜੀ ਬਹੁਤ ਟੇਸਟੀ ਸਬਜ਼ੀ, ਕਿ ਆਪਾਂ ਘੱਟ ਮਿਰਚ ਪਾਉਂਦੇ ਹਾਂ ਨਾ, ਮਿਰਚ ਜ਼ਿਆਦਾ ਹੋਵੇ ਤੇ ਖਾਧੀ ਵੀ ਨਹੀਂ ਜਾਂਦੀ ਰੋਟੀ। ਤੇ ਕੂਲਰ ਆਪਾਂ ਲਿਆ ਸੀ ਚਲਾ, ਕੂਲਰ ਦੀ ਬਹੁਤ ਜ਼ਿਆਦਾ ਠੰਡੀ ਹਵਾ ਆਉਂਦੀ ਪਈ ਸੀ। ਕੂਲਰ ਸਾਫ਼ ਕਰਨ ਦੇ ਨਾਲ ਬਹੁਤ ਹੀ ਫਰਕ ਪਿਆ ਸੀ। ਤਾਂ ਇੱਥੇ ਆਪਾਂ ਨਾ ਰੋ ਮੈਂ ਵੀ ਆ ਗਈ ਸੀ। ਚਲ ਤੋਸ਼ੀ ਕਹਿ ਰਹੇ ਸੀ, ਭਾਬੀ ਤੁਸੀਂ ਵੀ ਰੋਟੀ ਖਾ ਲਓ, ਤੇ ਆਪਾਂ ਵੀ ਖਾ ਮੈਂ ਵੀ ਰੋਟੀ ਖਾਣ ਲੱਗ ਗਈ ਸੀ ਹੈ ਨਾ। ਮੈਂ ਕਿਹਾ ਚਲੋ ਰੋਟੀ ਖਾ ਕੇ ਫਿਰ ਆਪਾਂ ਨਾ ਥੋੜ੍ਹਾ ਰੈਸਟ ਕਰਾਂਗੇ। ਤੇ ਅੱਜ ਨਾ ਨਾਲੇ ਆਪਣੇ ਨਾ ਹਜੇ ਉਹ ਆਏ ਨਹੀਂ ਸੀਗੇ ਏਸੀ ਲਗਾਉਣ ਵਾਲੇ ਹੈ। ਇੱਥੇ ਆਪਾਂ ਆਪਣੇ ਵਲੋਗ ਦਾ ਕਰਦੇ ਐਂਡ। ਸਭ ਨੂੰ ਸਤਿ।